ਮਿਲ ਗਿਆ ਉਮਰ ਵਧਾਉਣ ਦਾ ਜਾਦੂਈ ਤਰੀਕਾ, ਸੌ ਸਾਲ ਜੀਣਾ ਚਾਹੁੰਦੇ ਹੋ ਤਾਂ ਹੁਣੇ ਕਰੋ ਆਹ ਕੰਮ। ਦਿਮਾਗ ਨੂੰ ਚੱਕਰਾਂ 'ਚ ਪਾਉਣ ਵਾਲਾ ਹੋ ਗਿਆ ਖੁਲਾਸਾ। ਸੌ ਸਾਲ ਦੀ ਉਮਰ ਹਰ ਕੋਈ ਅੱਜ ਦੇ ਜ਼ਮਾਨੇ ਦੇ ਵਿੱਚ ਚਾਹੁੰਦਾ ਹੈ, ਕਿਉਂਕਿ ਜੇਕਰ ਅੱਜ ਦਾ ਲਾਈਫ ਸਟਾਈਲ ਦੇਖੋ ਨਾ ਤਾਂ ਐਵਰੇਜ ਉਮਰ ਜੋ ਹੈ ਕਿਸੇ ਇਨਸਾਨ ਦੀ ਸੱਠ ਜਾਂ ਪੈਂਹਠ ਦੀ ਰਹਿ ਗਈ ਹੈ। ਉਸ ਤੋਂ ਬਾਅਦ ਤਾਂ ਟਾਟਾ ਬਾਏ ਬਾਏ ਹੋ ਜਾਂਦੀ ਹੈ। ਪਰ ਜੇਕਰ ਤੁਸੀਂ ਸੌ ਸਾਲ ਜੀਣਾ ਚਾਹੁੰਦੇ ਹੋ ਤਾਂ ਇਹ ਤਰੀਕਾ ਅਪਣਾਓ, ਤੁਹਾਡੀ ਉਮਰ ਜਾਦੂਈ ਤਰੀਕੇ ਦੇ ਨਾਲ ਵੱਧ ਸਕਦੀ ਹੈ। ਤੁਹਾਨੂੰ ਕੋਈ ਜ਼ਿਆਦਾ ਬਿਮਾਰੀਆਂ ਵੀ ਨਹੀਂ ਸਤਾਉਣਗੀਆਂ, ਤਾਂ ਤੁਸੀਂ ਹੈਲਦੀ ਵੀ ਰਹੋਗੇ। ਤੇ ਤਰੀਕਾ ਕੀ ਹੈ, ਕਿਹੜਾ ਅਜਿਹਾ ਟ੍ਰਿਕ ਹੈ, ਕਿਹੜਾ ਅਜਿਹਾ ਮੈਜਿਕ ਹੈ, ਆਓ ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਸੌ ਸਾਲ ਤੱਕ ਕਿਵੇਂ ਜੀ ਸਕਦੇ ਹਾਂ, ਸੌ ਸਾਲ ਜੀਣ ਦੇ ਉਪਾਅ ਕੀ ਨੇ, ਉਮਰ ਵਧਾਉਣ ਦੇ ਉਪਾਅ ਕੀ ਨੇ, ਸੌ ਸਾਲ ਜੀਣ ਦੇ ਲਈ ਕੀ ਖਾਣਾ ਚਾਹੀਦਾ, ਲੰਬੀ ਉਮਰ ਦੇ ਲਈ ਕੀ ਖਾਣਾ ਚਾਹੀਦਾ। ਬਹੁਤ ਸਾਰੇ ਸਵਾਲ ਸਾਰਿਆਂ ਦੇ ਮਨ ਦੇ ਵਿੱਚ ਹੁੰਦੇ ਨੇ। ਦੁਨੀਆ ਦੇ ਵਿੱਚ ਅਜਿਹਾ ਕੋਈ ਵਿਅਕਤੀ ਨਹੀਂ ਹੋਏਗਾ ਜੋ ਇਹਨਾਂ ਸਵਾਲਾਂ ਦੇ ਜਵਾਬ ਨਹੀਂ ਜਾਣਨਾ ਚਾਹੁੰਦਾ। ਉਮਰ ਵਧਾਉਣ ਦੇ ਲਈ ਕੋਈ ਜਾਦੂਈ ਦਵਾਈ ਨਹੀਂ, ਪਰ ਚੰਗਾ ਖਾਣਾ ਪੀਣਾ ਖਾ ਕੇ ਤੁਸੀਂ ਆਪਣੀ ਉਮਰ ਸੌ ਸਾਲ ਤੱਕ ਵਧਾ ਸਕਦੇ ਹੋ। ਵਿਗਿਆਨਿਕ ਲੰਬੇ ਤੇ ਸਵਸਥ ਜੀਵਨ ਦਾ ਰਹੱਸ ਜਾਣਨ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਦੇ ਲਈ ਕਈ ਸ਼ੋਧ ਜਾਰੀ ਨੇ, ਪਰ ਫਿਰ ਵੀ ਲੰਬਾ ਤੇ ਸਕਰੀय ਜੀਵਨ ਜੀਣ ਦੇ ਲਈ ਸਭ ਤੋਂ ਕਾਰਗਰ ਤੇ ਸਹੀ ਤਰੀਕਾ ਹੈ ਕਿ ਤੁਸੀਂ ਆਪਣੇ ਜੋ ਤੁਸੀਂ ਆਪਣੇ ਬਚਪਨ ਤੋਂ ਸੁਣਿਆ ਹੋਵੇਗਾ ਕਿ ਚੰਗਾ ਖਾਓ, ਰੋਜ਼ਾਨਾ ਐਕਸਰਸਾਈਜ਼ ਕਰੋ, ਪੂਰੀ ਨੀਂਦ ਲਓ ਤੇ ਗਲਤ ਆਦਤਾਂ ਤੋਂ ਦੂਰ ਰਹੋ। ਲੰਬਾ ਜੀਵਨ ਜੀਣ ਦੇ ਲਈ ਖਾਣਾ ਕੀ ਚਾਹੀਦਾ? ਤੁਸੀਂ ਜੋ ਵੀ ਖਾਂਦੇ ਪੀਂਦੇ ਹੋ, ਇਸ ਦੇ ਨਾਲ ਤੁਹਾਡੀ ਸਿਹਤ ਪ੍ਰਭਾਵਿਤ ਹੁੰਦੀ ਹੈ। ਅਮਰੀਕਾ ਦੇ ਐਗਰੀਕਲਚਰ ਡਿਪਾਰਟਮੈਂਟ U S D A ਨੇ ਖਾਣ ਦੀ ਇੱਕ ਪਲੇਟ, ਮਾਈ ਪਲੇਟ ਤਿਆਰ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਵਸਥ ਤੇ ਲੰਬਾ ਜੀਵਨ ਜੀਣ ਦੇ ਲਈ ਤੁਹਾਡੀ ਪਲੇਟ ਦੇ ਵਿੱਚ ਕੀ ਕੁਝ ਹੋਣਾ ਚਾਹੀਦਾ ਹੈ। ਅਮਰੀਕਾ ਦਾ ਕ੍ਰਿਸ਼ੀ ਵਿਭਾਗ U S D A ਦਾ ਮਾਈ ਪਲੇਟ ਸਵਸਥ ਖਾਣ ਦਾ ਇੱਕ ਆਸਾਨ ਤਰੀਕਾ ਹੈ। ਇਸ ਦੇ ਜ਼ਰੀਏ ਤੁਸੀਂ ਲੰਬਾ ਤੇ ਸਿਹਤਮੰਦ ਜੀਵਨ ਜੀ ਸਕਦੇ ਹੋ। ਮਾਈ ਪਲੇਟ ਖਾਣ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਖਾਦ ਪਦਾਰਥ ਸ਼ਾਮਲ ਕਰਨ ਤੇ ਜ਼ੋਰ ਦਿੱਤਾ ਗਿਆ। ਅਜਿਹਾ ਮੰਨਿਆ ਜਾਂਦਾ ਹੈ ਕਿ ਖਾਣ ਦੇ ਵਿੱਚ ਅਲੱਗ-ਅਲੱਗ ਚੀਜ਼ਾਂ ਨੂੰ ਸ਼ਾਮਲ ਕਰਨ ਦੇ ਨਾਲ ਸਿਹਤ ਨੂੰ ਬਿਹਤਰ ਬਣਾਉਣ ਤੇ ਬਿਮਾਰੀਆਂ ਦੇ ਖਤਰੇ ਨੂੰ ਘੱਟ ਕਰਨ ਦੇ ਵਿੱਚ ਮਦਦ ਮਿਲਦੀ ਹੈ। ਸੰਸਥਾ ਦਾ ਮੰਨਣਾ ਹੈ, ਯਾਨੀ ਕਿ U S D A ਦਾ ਮੰਨਣਾ ਹੈ ਕਿ ਰੋਜ਼ਾਨਾ ਦੋ ਕੱਪ ਫਲਾਂ ਦਾ ਸੇਵਨ ਕਰਨਾ ਚਾਹੀਦਾ। ਤੁਹਾਡੀ ਪਲੇਟ ਦੇ ਵਿੱਚ ਤਾਜ਼ੇ, ਫਰੋਜ਼ਨ, ਕੈਨਡ ਤੇ ਡਰਾਈ ਸਾਰੇ ਤਰ੍ਹਾਂ ਦੇ ਫਲ ਹੋਣੇ ਚਾਹੀਦੇ ਨੇ। ਫਲ ਵਿਟਾਮਿਨ, ਮਿਨਰਲਸ ਤੇ ਐਂਟੀਆਕਸੀਡੈਂਟ ਦੇ ਨਾਲ ਭਰਪੂਰ ਹੁੰਦੇ ਨੇ, ਜੋ ਇਮਿਊਨ ਸਿਸਟਮ ਨੂੰ ਮਜ਼ਬੂਤ ਕਰਦੇ ਨੇ, ਸੋਜ ਨੂੰ ਘੱਟ ਕਰਦੇ ਨੇ ਤੇ ਗੰਭੀਰ ਬਿਮਾਰੀਆਂ ਤੋਂ ਰੋਕਦੇ ਨੇ। ਤੁਹਾਡੀ ਥਾਲੀ ਦੇ ਵਿੱਚ ਦੋ ਅੱਧੇ ਅੱਧੇ ਹਿੱਸੇ ਵੱਖ-ਵੱਖ ਰੰਗਾਂ ਅਤੇ ਪ੍ਰਕਾਰ ਦੀਆਂ ਸਬਜ਼ੀਆਂ ਦੇ ਹੋਣੇ ਚਾਹੀਦੇ ਨੇ, ਯਾਨੀ ਕਿ ਦੋ ਹਿੱਸਿਆਂ ਦੇ ਵਿੱਚ ਸਬਜ਼ੀਆਂ ਅਲੱਗ-ਅਲੱਗ ਰੰਗਾਂ ਦੀਆਂ ਹੋਣੀਆਂ ਚਾਹੀਦੀਆਂ ਤੇ ਅੱਧਾ ਅੱਧਾ ਕੱਪ ਹੋਣਾ ਚਾਹੀਦਾ। ਧਿਆਨ ਰੱਖੋ ਕਿ ਗਹਿਰੀ ਹਰੀ, ਲਾਲ ਤੇ ਕੇਸਰੀ ਰੰਗ ਦੀਆਂ ਸਬਜ਼ੀਆਂ ਜ਼ਰੂਰ ਖਾਓ। ਸਬਜ਼ੀਆਂ ਜ਼ਰੂਰੀ ਪੋਸ਼ਕ ਤੱਤਵ, ਫਾਈਬਰ ਤੇ ਫਾਈਟੋਨਿਊਟ੍ਰੀਐਂਟਸ ਪ੍ਰਦਾਨ ਕਰਦੀਆਂ ਨੇ, ਜੋ ਹਿਰਦੇ ਸਵਾਸਥ, ਪਾਚਨ ਕਿਰਿਆ ਨੂੰ ਦਰੁਸਤ ਕਰਨ ਤੇ ਕੈਂਸਰ ਦੀ ਰੋਕਥਾਮ ਦੇ ਵਿੱਚ ਮਦਦ ਕਰਦੇ ਨੇ। ਤੁਹਾਡੀ ਥਾਲੀ ਦੇ ਵਿੱਚ ਘੱਟ ਤੋਂ ਘੱਟ ਅੱਧੇ ਅਨਾਜ, ਸਾਬੁਤ ਅਨਾਜ ਸ਼ਾਮਲ ਹੋਣੇ ਚਾਹੀਦੇ ਨੇ। ਸਾਬੁਤ ਅਨਾਜ ਜੋ ਨੇ ਫਾਈਬਰ, ਵਿਟਾਮਿਨ ਬੀ ਤੇ ਮਿਨਰਲਸ ਦਾ ਚੰਗਾ ਸਰੋਤ ਹੁੰਦੇ ਨੇ, ਜੋ ਪਾਚਨ, ਊਰਜਾ ਉਤਪਾਦਨ ਤੇ ਸਵਸਥ ਵਜ਼ਨ ਬਣਾਏ ਰੱਖਣ ਦੇ ਵਿੱਚ ਮਦਦ ਕਰਦੇ ਨੇ। ਪੰਜਵਾਂ ਹੈ ਕਿ ਤੁਹਾਡੀ ਥਾਲੀ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪ੍ਰੋਟੀਨ ਸਰੋਤਾਂ ਨੂੰ ਸ਼ਾਮਿਲ ਕੀਤਾ ਜਾਣਾ ਚਾਹੀਦਾ ਹੈ, ਜਿਸ ਦੇ ਵਿੱਚ ਲੀਨ ਮੀਟ, ਮੁਰਗੀ, ਮੱਛਲੀ, ਬੀਨਸ, ਮਟਰ, ਸੋਇਆ ਉਤਪਾਦ, ਅੰਡੇ, ਸੀ ਫੂਡਸ, ਨਟਸ ਤੇ ਸੀਡਸ ਸ਼ਾਮਲ ਨੇ। ਪ੍ਰੋਟੀਨ ਸਰੀਰ ਦੇ ਊਤਕਾਂ ਦੇ ਨਿਰਮਾਣ ਅਤੇ ਮੁਰੰਮਤ, ਮਾਸਪੇਸ਼ੀਆਂ ਨੂੰ ਮਜ਼ਬੂਤ ਰੱਖਣ ਤੇ ਇਮਿਊਨ ਸਿਸਟਮ ਨੂੰ ਮਜ਼ਬੂਤ ਰੱਖਣ ਦੇ ਲਈ ਬੇਹੱਦ ਜ਼ਰੂਰੀ ਹੈ। ਹਮੇਸ਼ਾ ਘੱਟ ਚਿਕਨਾਈ ਜਾਂ ਵਸਾ ਰਹਿਤ ਡੇਅਰੀ ਪਦਾਰਥਾਂ ਦਾ ਉਪਯੋਗ ਕਰਨਾ ਚਾਹੀਦਾ ਹੈ। ਡੇਅਰੀ ਉਤਪਾਦਾਂ ਦੇ ਵਿੱਚ ਕੈਲਸ਼ੀਅਮ, ਵਿਟਾਮਿਨ ਡੀ ਅਤੇ ਹੱਡੀਆਂ ਨੂੰ ਸਵਸਥ ਕਰਨ ਦੇ ਲਈ ਮਹੱਤਵਪੂਰਨ ਹੋਰ ਪੋਸ਼ਕ ਤੱਤਵ ਪਾਏ ਜਾਂਦੇ ਨੇ। ਤਾਂ ਇਹਨਾਂ ਚੀਜ਼ਾਂ ਨੂੰ ਤੁਸੀਂ ਇਸਤੇਮਾਲ ਕਰਕੇ ਆਪਣੇ ਜੀਵਨ ਦੇ ਵਿੱਚ ਇਹ ਡਾਈਟ ਅਪਣਾ ਕੇ ਸੌ ਸਾਲ ਤੱਕ ਆਪਣੀ ਉਮਰ ਵਧਾ ਸਕਦੇ ਹੋ, ਸੌ ਸਾਲ ਤੱਕ ਤੁਸੀਂ ਜੀ ਸਕਦੇ ਹੋ। ਤਾਂ ਇਹ ਮੈਜੀਕਲ ਟ੍ਰਿਕ ਹੈ, ਸਿਰਫ ਕਰਨਾ ਕੁਝ ਨਹੀਂ ਹੈ, ਖਾਣਾ ਪੀਣਾ ਹੀ ਹੈ ਤੇ ਖਾਣਾ ਪੀਣਾ ਹੈਲਦੀ ਹੈ, ਜਿਸ ਦੇ ਨਾਲ ਤੁਸੀਂ ਜ਼ਿਆਦਾ ਉਮਰ ਤੁਹਾਡੀ ਹੋ ਜਾਏਗੀ ਤਾਂ ਜ਼ਿਆਦਾ ਸਮੇਂ ਤੱਕ ਜੀ ਸਕਦੇ ਹੋ।